ਜਾਂ ਪਿਓ ਦਾ ਤੇ ਕਿਰਪਾਨ ਕੱਢ ਹੁਣ। ਨਹੀਂ, ਸਾਡੀ ਪੈਲੀ ਥਾਣੀ ਕਿਹੜੀ ਗੱਲੋਂ ਲੰਘਦੇ ਜੇ? ਉਹ ਨਹੀਂ, ਭੈਣ ਕਾਹਦੀ ਤੇਰੀ? ਤੂੰ ਜਿੱਦਾਂ ਗੱਲ ਕਰਨੀ ਕਰ।
ਵੱਢ ਕੇ ਦਿਖਾਓ, ਵੱਢ ਕੇ ਦਿਖਾਓ ਪੱਠੇ। ਆਹੋ, ਆਹੀਂ ਫਿਰ
ਵੱਡਿਆ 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 ਫਿਰ ਪੱਠੇ। ਆਪਣੀ ਪੈਲੀ ਤੁਹਾਡੀ ਕਿੱਥੇ ਉੱਥੇ? ਤੂੰ ਹੀ ਸਾਡਾ ਬੰਨੇ ਥਾਣੀ ਲੰਘਦੇ ਜੇ।
ਨੰਗੇ ਕਿਉਂ ਨਹੀਂ ਤੁਸੀਂ? ਕਿਹੜੇ ਨੰਗੇ? ਅਸੀਂ ਥੱਲੇ ਬੰਨਾ ਸਾਰਾ ਬਹਿ ਗਿਆ।
ਉਹ ਬੰਨਾ ਦਾ
ਆਹੋ, ਕਰਨਾ ਨਹੀਂ ਮੈਂ ਸਵੇਰੇ ਤਾਰ ਲਾ ਦੇਣੀ ਆ।
ਤੇ ਉੱਡ ਕੇ ਜਾਣਾ ਤੁਸੀਂ? ਤੁਸੀਂ ਉੱਡ ਕੇ ਜਾਣਾ?
ਨਹੀਂ ਜਾਣਾ ਆਪਣੀ ਪੈਲੀ, ਤੂੰ ਕੋਣੇ ਨੂੰ ਰੱਖਣਾ।
ਦਿਹਾੜੀਆਂ ਕਰਕੇ ਖਾਵਾਂਗੇ ਅਸੀਂ, ਕੀ ਕਰਾਂਗੇ ਰੱਬਾ, ਅਸੀਂ ਕਿੱਥੋਂ ਖਾਵਾਂਗੇ? ਦਿਹਾੜੀਆਂ ਕਰਕੇ ਖਾਣੀਆਂ ਪੈਣੀਆਂ ਨੂੰ, ਅਸੀਂ ਕਿਹੜਾ ਕੰਮ ਕਰਕੇ ਖਾਣਾ ਕਰਾਂਗੇ? ਨੀ ਮੇਰਾ ਪੁੱਤ।
27 ਸਾਲਾਂ ਦੇ ਨੌਜਵਾਨ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਹੈ। ਗੁਆਂਢੀਆਂ ਨੇ ਤੇਜ਼ਧਾਰ ਹਥਿਆਰ ਦੇ ਨਾਲ 27 ਸਾਲਾਂ ਨੌਜਵਾਨ ਦਾ ਕਤਲ ਕੀਤਾ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਜ਼ਮੀਨੀ ਵਿਵਾਦ ਦੀ ਰੰਜਿਸ਼ ਦੇ ਚੱਲਦਿਆਂ ਇਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ। ਬਟਾਲਾ ਦੇ ਨੇੜਲੇ ਪਿੰਡ ਕਨ੍ਹਈਏ ਕੇ ਬਾਂਗਰ ਦੇ ਵਿੱਚ ਬੀਤੀ ਸ਼ਾਮ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਆਪਣੇ ਪਰਿਵਾਰ ਦੇ ਨਾਲ ਜਾ ਰਹੇ 27 ਸਾਲਾਂ ਨੌਜਵਾਨ ਨੂੰ ਉਸਦੇ ਹੀ ਪਿੰਡ ਦੇ ਰਹਿਣ ਵਾਲੇ ਕੁਝ ਲੋਕਾਂ ਦੇ ਵੱਲੋਂ ਰਾਹ ਦੇ ਵਿੱਚ ਰੋਕ ਕੇ ਘੇਰਾ ਪਾ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰ ਦਿੱਤਾ ਗਿਆ। ਉੱਥੇ ਹੀ ਪੇਟ ਦੇ ਵਿੱਚ ਵਾਰ ਹੋਣ ਦੇ ਚੱਲਦੇ ਨੌਜਵਾਨ ਦੀ ਬਟਾਲਾ ਹਸਪਤਾਲ ਲਿਆਉਂਦੇ ਹੋਏ ਰਾਹ ਦੇ ਵਿੱਚ ਹੀ ਮੌਤ ਹੋ ਗਈ। ਪਿੰਡ ਦੇ ਵਿੱਚ ਹੋਈ ਇਸ ਲੜਾਈ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਮ੍ਰਿਤਕ ਦੀ ਪਤਨੀ, ਬਜ਼ੁਰਗ ਮਾਂ ਅਤੇ ਪਰਿਵਾਰਕ ਮੈਂਬਰਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਮ੍ਰਿਤਕ ਨੌਜਵਾਨ ਦੀ ਪਛਾਣ ਬਲਜਿੰਦਰ ਸਿੰਘ ਵਜੋਂ ਹੋਈ ਹੈ। ਮ੍ਰਿਤਕ ਦੀ ਪਤਨੀ ਅਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਬਲਜਿੰਦਰ ਸਿੰਘ ਦੇ ਪਰਿਵਾਰ ਦੀ ਉਹਨਾਂ ਦੇ ਪਿੰਡ ਦੇ ਹੀ ਰਹਿਣ ਵਾਲੇ ਇੱਕ ਪਰਿਵਾਰ ਦੇ ਨਾਲ ਪੁਰਾਣਾ ਜ਼ਮੀਨੀ ਝਗੜਾ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਅੱਜ ਬਲਜਿੰਦਰ ਸਿੰਘ ਦਾ ਉਹਨਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਪਰਿਵਾਰਕ ਮੈਂਬਰਾਂ ਦਾ ਇਸ ਵਕਤ ਰੋ ਰੋ ਕੇ ਬੁਰਾ ਹਾਲ ਹੈ।
Doctor Shamsher Singh, civil hospital Batala.
ਜੀ।
ਹਾਂਜੀ।
ਜੀ।
ਜੀ, ਇਹ ਨਾ ਮ੍ਰਿਤਕ ਆਪਣੇ ਕੋਲ ਬੋਡੀ ਆਈ, ਡੈੱਡ ਬੋਡੀ ਆਈ ਆ। ਇਹ ਮਰਡਰ ਕੇਸ ਲੱਗਦਾ ਜੇ, ਜਿਹਦਾ ਮ੍ਰਿਤਕ ਦਾ ਨਾਂ ਹੈਗਾ ਬਲਜਿੰਦਰ ਸਿੰਘ ਤੇ ਸਨ of Hazara Singh, Harjeet Singh sorry. ਠੀਕ ਹੈ ਜੀ। ਇਹਨਾਂ ਦੀ ਕੋਈ ਪੈਲੀ ਤੋਂ ਲੈਣ ਦੇਣ ਦੇ ਚੱਕਰ 'ਤੇ ਝਗੜਾ ਹੋਇਆ ਜੀ। ਇਹ ਜੀ ਆਪਣੇ ਕੋਲ ਜਦੋਂ ਬੋਡੀ ਆਈ ਆ, ਬਿਲਕੁਲ ਮ੍ਰਿਤੂ ਬੋਡੀ ਸੀਗੀ ਤੇ ਜਿੱਥੇ ਤੱਕ ਦੇਖਿਆ ਲੱਗਦਾ ਵਾ, ਬੋਡੀ ਦੇਖ ਕੇ ਆਏ ਸੀਗੇ, ਇਹ ਕੋਈ ਸ਼ਾਰਪ ਚੀਜ਼, ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੀ ਦੇ ਉੱਤੇ ਵੱਜੀ ਆ ਤੇ ਇੱਕ ਢਿੱਡ ਦੇ ਖੱਬੇ ਪਾਸੇ ਲੱਗੀ ਹੋਈ ਆ। ਹਾਂਜੀ।